ਅੰਮ੍ਰਿਤਸਰ ਦੇ ਲੁਹਾਰਕਾ ਰੋਡ ਤੇ ਦੇਰ ਸ਼ਾਮ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਦੋ ਨੌਜਵਾਨਾਂ ਵਿਚਾਲੇ ਹੋਏ ਝਗੜੇ ਦੌਰਾਨ ਗੋਲੀਆਂ ਚੱਲੀਆਂ। ਇਸ ਫਾਇਰਿੰਗ ਵਿੱਚ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਸਿਵਲ ਹਸਪਤਾਲ ਅੰਮ੍ਰਿਤਸਰ ਦਾਖਲ ਕਰਵਾਇਆ ਗਿਆ। ਸਿਵਲ ਹਸਪਤਾਲ ਵਿੱਚ ਮੀਡੀਆ ਨਾਲ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜ਼ਖਮੀ ਨੌਜਵਾਨ ਦੀ ਪਹਿਚਾਣ ਐਸ਼ਪ੍ਰੀਤ ਸਿੰਘ ਵਜੋਂ ਹੋਈ ਹੈ, ਜੋ ਗਿਆਰ੍ਹਵੀਂ ਕਲਾਸ ਦਾ ਵਿਦਿਆਰਥੀ ਹੈ। ਪੁਲਿਸ ਮੁਤਾਬਕ ਝਗੜੇ ਦੀ ਸ਼ੁਰੂਆਤ ਸਕੂਲ ਵਿੱਚ ਹੋਈ ਸੀ, ਜਿੱਥੇ ਕਿ ਗਿਆਰ੍ਹਵੀਂ ਅਤੇ ਬਾਰ੍ਹਵੀਂ ਕਲਾਸ ਦੇ ਵਿਦਿਆਰਥੀਆਂ ਵਿਚਾਲੇ ਕਿਸੇ ਗਲਤਫਹਿਮੀ ਕਾਰਨ ਤਕਰਾਰ ਹੋਈ। ਪੁਲਿਸ ਨੇ ਦੱਸਿਆ ਕਿ ਝਗੜੇ ਤੋਂ ਬਾਅਦ ਦੋਹਾਂ ਧਿਰਾਂ ਲੁਹਾਰਕਾ ਰੋਡ ਤੇ ਰਾਜੀਨਾਮੇ ਲਈ ਇਕੱਠੀਆਂ ਹੋਈਆਂ ਸਨ, ਪਰ ਉੱਥੇ ਮੁੜ ਤਕਰਾਰ ਹੋ ਗਈ। ਫਿਲਹਾਲ ਜ਼ਖਮੀ ਨੌਜਵਾਨ ਬਿਆਨ ਦੇਣ ਦੀ ਹਾਲਤ ਵਿੱਚ ਨਹੀਂ ਹੈ। ਪੁਲਿਸ ਦਾ ਕਹਿਣਾ ਹੈ ਕਿ ਜਿਵੇਂ ਹੀ ਉਸ ਦਾ ਬਿਆਨ ਦਰਜ ਕੀਤਾ ਜਾਵੇਗਾ, ਮਾਮਲੇ ਦੀ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਬੱਚਿਆਂ ਦਾ ਕਾਰਨ ਕੀ ਹੈ ਜੀ? ਗਿਆਰ੍ਹਵੀਂ ਕਲਾਸ ਪੜ੍ਹਨ ਦਾ ਮਤਲਬ ਵੀ ਕੋਈ ਨਹੀਂ, ਮਾਮੂਲੀ ਗੱਲ ਤੋਂ ਕਿਤੇ ਝਗੜਾ ਹੋਇਆ। ਇਹ ਕਿਤੇ ਮੁੜ ਕੇ ਉੱਥੋਂ ਝਗੜੇ ਤੋਂ ਬਾਅਦ ਕਿਤੇ ਰਾਜੀਨਾਮੇ ਵਾਸਤੇ ਸਾਡੇ ਅਹ, ਲੁਹਾਰਕਾ ਰੋਡ ਤੇ ਖੜੇ ਸੀਗੇ। ਜਦੋਂ ਲੁਹਾਰਕਾ ਰੋਡ ਤੇ ਰਾਜੀਨਾਮਾ ਤੇ ਖੜੇ ਤੇ ਉੱਥੇ ਫੇਰ ਇਹਨਾਂ ਦਾ ਝਗੜਾ ਹੋ ਗਿਆ।
ਜੀ।
ਜਦੋਂ ਝਗੜਾ ਹੋ ਗਿਆ ਤੇ ਉੱਥੇ ਜਿਹੜਾ ਵਾ ਹਰਿੰਦਰ ਸਿੰਘ ਆ, ਨਿਜ਼ਾਮ ਦੀ ਬੰਦਾ ਸਰਪੰਚ, ਉਹਨੇ ਗੋਲੀ ਮਾਰੀ ਆ ਤੇ ਇੱਕ ਮੁੰਡੇ ਦੇ ਜਿਹੜਾ ਹੈਗਾ ਵਾ ਐਸ਼ਪ੍ਰੀਤ ਸਿੰਘ, ਉਹਦੀ ਲੱਤ 'ਚ ਵੱਜੀ ਆ। ਉਹਨੂੰ ਇੱਥੇ ਸਿਵਲ ਹਸਪਤਾਲ ਦਾਖਲ ਕਰਾਇਆ ਸੀ ਤੇ ਸਿਵਲ ਹਸਪਤਾਲ ਵਾਲਿਆਂ ਨੇ ਉਹਨੂੰ ਰੈਫਰ ਕਰਤਾ ਗੁਰੂ ਨਾਨਕ ਦੇਵ ਹਸਪਤਾਲ। ਉੱਥੇ ਪੰਜ ਤੋਂ ਛੇ ਰੌਂਦ ਦੱਸਣ ਦੇ ਮੁਤਾਬਕ ਇਹਨਾਂ ਦੇ ਪੰਜ ਤੋਂ ਛੇ ਰੌਂਦ ਫਾਇਰ ਹੋਏ।
ਜਿਹੜੀ ਪਿਸਤੌਲ ਸੀ ਉਹ ਆਪਣਾ ਉਹ
ਲਾਇਸੈਂਸੀ ਸੀ ਜਾਂ?
ਨਹੀਂ, ਉਹ ਤਫਤੀਸ਼ ਦਾ ਵਿਸ਼ਾ ਸੀ, ਜਦੋਂ ਗ੍ਰਿਫਤਾਰ ਕਰਾਂਗੇ ਉਹਦਾ ਪਤਾ ਲੱਗ ਜੂ ਕਿਹੜਾ ਸੀ।
ਲਾਇਸੈਂਸੀ ਸੀਗੀ ਜਾਂ ਕੋਈ ਇਹਨਾਂ ਵੱਲੋਂ ਵੀ ਚਲਾਈਆਂ ਗਈਆਂ ਕੋਈ ਗੋਲੀਆਂ?
ਨਹੀਂ, ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਕਿ ਇਹਨਾਂ ਨੂੰ ਕੋਈ ਚਲਾਈ ਨਹੀਂ ਸਾਬਤ ਹੋਈ। ਬਾਕੀ ਮੌਕੇ ਤੇ ਅਸੀਂ ਗਏ ਆ, ਬਾਕੀ ਤਫਤੀਸ਼ ਜਾਰੀ ਹੈ ਜੀ।
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਨਹੀਂ, ਅਜੇ ਸੀਸੀਟੀਵੀ ਕੋਈ ਸਾਹਮਣੇ।